ਪੰਜਵਾਂ ਵਚਨ ਪੜ੍ਹੋ। यहोवा यूं कहता है,
तुम्हारे पुरखाओं ने मुझ में कौन सी ऐसी कुटिलता पाई?
कौन सी ऐसी कुटिलता पाई? ਤੁਹਾਡੇ ਬਜ਼ੁਰਗਾਂ ਨੇ ਮੇਰੇ 'ਚ ਅਜਿਹਾ ਬੁਰਾ ਕੰਮ ਕੀ ਦੇਖ ਲਿਆ, ਅਜਿਹੀ ਬੁਰਾਈ ਕੀ ਦੇਖ ਲਈ, ਮੈਂ ਉਹਨਾਂ ਦਾ ਕੀ ਮਾੜਾ ਕਰਤਾ ਕਿ ਉਹ ਮੇਰੇ ਤੋਂ ਦੂਰ ਹਟ ਗਏ ਤੇ ਨਿਕੰਮੀਆਂ ਚੀਜ਼ਾਂ ਦੇ ਪਿੱਛੇ ਲੱਗ ਗਏ। ਤੁਹਾਡੇ ਤੋਂ ਜਿੰਨੇ ਵੀ ਰੱਬ ਤੋਂ ਦੂਰ ਹਟ ਗਏ, ਤੁਸੀਂ ਰੱਬ ਦੇ ਵਿੱਚ ਕੀ ਬੁਰਾ ਦੇਖਿਆ ਬਈ? ਤੁਹਾਨੂੰ ਪਤਾ ਅੱਜ ਪਹਿਲੇ ਵਾਲੀ ਪ੍ਰਾਰਥਨਾ ਕਿਉਂ ਨਹੀਂ ਰਹੀ ਤੁਹਾਡੇ 'ਚ? ਪਹਿਲੇ ਵਾਲਾ ਪਿਆਰ ਕਿਉਂ ਨਹੀਂ ਰਿਹਾ ਪਾਸਟਰ ਦੇ ਨਾਲ? ਪਹਿਲੇ ਵਾਲਾ ਪਿਆਰ ਇੱਕ ਦੂਜੇ ਨਾਲ ਕਿਉਂ ਨਹੀਂ ਰਿਹਾ? ਪਹਿਲੇ ਵਾਲੀ ਮਿਹਨਤ ਕਿਉਂ ਨਹੀਂ ਰਹੀ? ਪਹਿਲਾਂ ਵਾਲਾ ਜਨੂਨ ਕਿਉਂ ਨਹੀਂ ਰਿਹਾ? ਪਹਿਲਾਂ ਵਾਲਾ ਜਜ਼ਬਾ ਕਿਉਂ ਨਹੀਂ ਰਿਹਾ ਤੁਹਾਡੇ ਅੰਦਰ? ਕਿਉਂਕਿ ਅੱਜ ਕਿਤੇ ਨਾ ਕਿਤੇ ਅਸੀਂ ਨਿਕੰਮੀਆਂ ਚੀਜ਼ਾਂ ਦੇ ਪਿੱਛੇ ਜਾ ਰਹੇ ਹਾਂ। ਕਿਤੇ ਨਾ ਕਿਤੇ ਅਸੀਂ ਨਿਕੰਮੀਆਂ ਚੀਜ਼ਾਂ ਪਿੱਛੇ ਜਾ ਰਹੇ ਹਾਂ, ਨਿਕੰਮੀਆਂ ਚੀਜ਼ਾਂ, ਨਿਕੰਮੀਆਂ ਗੱਲਾਂ ਦੇ ਪਿੱਛੇ ਜਾ ਰਹੇ ਹਾਂ। ਤਾਂ ਕਰਕੇ ਪਰਮੇਸ਼ਵਰ ਦਾ ਮਨ ਜਿਹੜਾ ਆ, ਉਹ ਅੱਜ ਦੁੱਖ ਦੇ ਨਾਲ ਭਰਿਆ ਹੋਇਆ ਹੈ। ਖੁਦਾ ਦਾ ਮਨ ਅੱਜ ਦੁੱਖ ਦੇ ਨਾਲ ਭਰਿਆ ਹੋਇਆ ਹੈ। ਉਹਦੇ ਮਨ ਦੇ ਵਿੱਚ ਪੀੜਾਂ ਉੱਠੀਆਂ ਹੋਈਆਂ ਨੇ। ਉਹ ਪੀੜਾਂ ਦੇ ਨਾਲ ਭਰਿਆ ਹੋਇਆ ਤੁਹਾਨੂੰ ਪੁੱਛ ਰਿਹਾ ਹੈ ਕਿ ਤੁਸੀਂ ਮੇਰੇ ਵਿੱਚ ਅਜਿਹਾ ਕੀ ਦੇਖ ਲਿਆ ਕਿ ਤੁਸੀਂ ਮੈਥੋਂ ਪਿੱਛੇ ਹਟ ਗਏ? ਵਾਪਸ ਆਈਏ, ਪਰਮੇਸ਼ਵਰ ਤੁਹਾਨੂੰ ਅੱਜ ਵੀ ਬੁਲਾ ਰਿਹਾ ਹੈ।